ਲੋ ਬਾਈ, ਹੋ ਗਈ ਤਿਆਰੀ ਅੱਜ। ਕੱਲ ਤੁਸੀਂ ਦੇਖਿਆ ਅਮਨ ਵਾਲੇ ਬਲੌਗ ਦੇ ਵਿੱਚ।
ਹਵਾ ਆ ਗਈ। ਸਤਿ ਸ੍ਰੀ ਅਕਾਲ ਜੀ।
ਹਾਂ ਬਈ,
ਹਵਾ ਚੱਲ ਪਈ, ਕੰਮ ਖਰਾਬ ਵੀ ਹੋ ਸਕਦਾ ਹੈ। ਲਾਈਟ ਪਹਿਲਾਂ ਹੀ ਲੇਟ ਆਈ ਹੈ।
ਹਵਾ ਵੀ ਚੱਲ, ਹਵਾ ਦਾ ਚੱਲ ਵੀ, ਉੱਪਰ ਪੱਖਾ ਵੀ ਲਾਤਾ ਹੈ।
ਹਾਂ, ਲਾਈਟ ਲਾਤੀ ਬਾਈ।
ਪੱਖੇ ਦੀ ਸਪੀਡ ਦਿਖਾ, ਚੈੱਕ ਕਰਾ ਤਾਂ।
ਠੀਕ ਹੈ, ਆ ਤੇਰਾ ਲਾਈਟ ਚੈੱਕ ਕਰ,
ਆ ਤੇਰੇ ਦਿਨ ਚ ਦਿਨ ਬਾਬ ਜੋਈ, ਦਿਨ ਚ ਦਿਨ ਚੜਾਉਂਦੀ ਹੈ ਤਾਂ ਬਾਈ।
ਚੱਲਦੀ ਹੈ। ਆਹ ਪੱਖੇ ਦੀ ਸੁੱਚ ਲਾਤੀ,
ਆ ਤੇਰੇ,
ਆਹ ਡੈਕ ਵਾਲੀ ਹੈ।
ਹਾਂ
ਬਾਕੀਆਂ ਤਾਰਾਂ ਤੂਰਾਂ ਜੀਆਂ ਐਨ ਫਿਟਿੰਗ ਕਰਤੀ ਵੀ ਸ਼ੋਅ ਨਹੀਂ ਹੁੰਦੀ ਇਹ।
ਹਾਂ
ਜੋ ਕੰਮ ਕਰਿਆ ਪੱਕਾ ਕੰਮ ਕਰਿਆ।
ਬਾਈ, ਇਹ ਬੰਦਾ ਅੱਜ ਲੱਗਿਆ ਰਿਹਾ ਇਹਦੇ ਪਰ, ਇਹ ਟਰੈਕਟਰ ਦੀ ਮੋਡੀਫਿਕੇਸ਼ਨ ਕਰੀ ਜਾਂਦਾ।
ਅੱਜ 2 ਘੰਟੇ ਲਾਤੇ ਇਹਦੇ ਪਰ।
ਤੇ ਹਾਂ, ਰੋਟਾਵੇਟਰ ਪਾ ਲੈ।
ਰੋਟਾਵੇਟਰ ਪਾਈਏ।
ਉਹ ਬੰਦਾ ਵੀ ਖੜਾ ਹੈ, ਪਵਾ ਦੀ, ਉਹ ਪਵਾ ਦੀ ਨਾਲ ਮੜਾ ਜਾ। ਇਹ ਬੰਦਾ ਬਾਈ ਆਪਣਾ ਥੋੜਾ ਜਿਹਾ ਡਰਾਈਵਰ ਇਹ ਆ ਜਾਈ ਹੈ। ਤੇ ਬਾਕੀ ਬਾਈ ਇੱਧਰ ਪਨੀਰੀ ਪੱਟ ਹੋ ਗਈ। ਦੇਖੋ ਬੰਦੇ ਸਾਰੇ ਨਹਾ ਧੋ ਕੇ ਫਰੈਸ਼ ਫਰੈਸ਼ ਹੋਏ ਵੇ ਆ। ਆ ਦੇਖੋ, ਉਹ ਦੇਖੋ ਜੀ, ਚਵੱਚਾ ਭਰਿਆ ਪਿਆ ਇੱਧਰ। ਤੇ ਇੱਧਰ ਲੋ ਲਾ ਲਿਆ ਬਾਈ ਉਹਨੇ। ਚੱਲ ਪਾ ਦੇ ਪਰਲੀ ਸਾਈਡ ਤੇ, ਲਿਫਟ ਚੱਕਦੀ ਮੜੀ ਜੀ, ਉਹਨੂੰ ਵਿੱਚ ਕਰਾ ਦੇ,
ਕੰਮ ਕਰੀ ਹੋਵੇ ਬਾਈ। ਲਿਫਟ ਚੱਕ ਦੂਗਾ, ਉਹ ਕਰ ਲਵੇ ਪਰੇ। ਵਿੱਚ ਕਰ, ਵਿੱਚ ਇਹਨੂੰ।
ਵਿੱਚ ਕਰ ਲੈ, ਅੱਗੇ ਕਰ ਮਾੜਾ ਜਿਹਾ ਟਰੈਕਟਰ। ਏ ਹਾਂ, ਕਰ ਪਿੱਛੇ। ਏ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰੁਕ ਨਾ। ਤਿਆਰ ਕਰ, ਤਿਆਰ ਕਰ, ਦੇਖ ਉਹਨੂੰ।
ਥੱਲੇ ਛੱਡ, ਉੱਧਰ ਪੈ ਲੈਣ ਦੇ ਪਹਿਲਾਂ। ਲੋ ਬਾਈ, ਕਹਿੰਦੇ ਅਣਜਾਣ ਬੰਦੇ ਦਾ ਵੀ ਕੰਮ ਨਹੀਂ ਇਹ ਰੋਟਾਵੇਟਰ ਪਾਉਣਾ। ਪਿੰਨ ਵੀ ਨੀਚੇ ਹੀ ਪੜਾ, ਉਹ ਦੇਖੋ, ਉਹ ਪੜਾ ਹੈ ਪਿੰਨ ਨੀਚੇ।
ਬਸ ਬਸ ਬਸ। ਹਾਂ, ਹੋ ਗਿਆ। ਆ ਵੀ ਪਾਉਣਾ। ਉਹ ਕੱਢ ਯਾਰ।
ਦੇ ਲੈ ਇੱਕਣਾ ਇਹ ਫਿਰ ਇੱਕਣਾ ਔਖਾ ਪੈਂਦਾ ਇਹ। ਲੈ ਬਾਈ, ਇਹਨੂੰ ਅੱਜ ਛੱਡਿਆ ਤਾਂ ਮੈਂ ਦੇਖ ਦੇ ਕਿਆ ਕਰਦਾ।
ਰੋਟਾਵੇਟਰ ਦੀ ਪਿੰਡ ਕਿੱਥੇ ਆ?
ਆ ਪਈ ਆ, ਇਹ ਵਾਲਾ ਪਿੰਡ ਲੇਗਾ।
ਦੂਆ ਵੀ ਦੇ ਦੇ। ਹੈਗਾ ਕਿੱਥੇ ਰੋਟਾਵੇਟਰ ਵਾਲਾ ਪਿੰਨ?
ਆ ਪੜਾ ਹੈ, ਇਹ ਪੜਾ ਹੈ। ਹੌਲੀ ਹੌਲੀ ਚੱਕੀ, ਆਰਾਮ ਨਾਲ, ਆਰਾਮ ਨਾਲ। ਪਕੜ ਲੋ ਉਸਕੋ, ਪਕੜ ਲੋ, ਬਾਅਦ ਚ ਪਾ ਦਾਂਗੇ।
ਉਹ ਸ਼ਾਵਰ ਤਾਂ ਪਾਈ ਨਹੀਂ ਯਾਰ।
दूसरी साइड को, दूसरी साइड को, दूसरी साइड को घुमा कर पाओ ऐसे। ना ना ना, इधर को, इधर को।
ਆਹ ਇਹ ਮੋਟਾ ਪਾਸਾ ਵਿੱਚ ਨੂੰ ਪੈਣਾ।
ए हाँ, ए चल हो गया ना।
ਹਾਂ, ਇੰਨਾ ਹੀ ਪੈਣਾ ਇਹ। ਹਾਂ,
ਚਲੋ ਬਾਹਰ ਨਿਕਲ ਜਾਓ ਆਰਾਮ ਸੇ।
ਚਾਵੜ ਕਿੱਥੇ ਆ?
ਸ਼ਾਫਟ ਵਿੱਚੇ ਆ, ਚੱਲ। ਲੈ ਬਾਈ, ਵਾਹਿਗੁਰੂ ਸੁੱਖ ਰੱਖੇ, ਹੁਣ ਤਾਂ ਕੱਦੂ ਕਰਕੇ ਮੁੜੀਏ। ਲੋ ਬਈ। ਲੈ ਹਾਂ ਹੈਂ, ਕਹੀਆਂ ਆਪਣੇ ਉੱਥੇ ਪਈਆਂ।
ਕਹੀਆਂ ਆਪਣੇ ਉੱਥੇ ਪਈਆਂ ਕਹੀਆਂ।
ਠੀਕ ਆ, ਤੇ ਬੰਦੇ ਹੁਣ ਤੁਹਾਡਾ ਵੀ ਕੰਮ ਨਿਬੜ ਗਿਆ ਬਾਈ ਫਿਰ। ਲੈ ਇਹਨਾਂ ਤਾਂ ਕੰਮ ਫਤਿਹ ਕਰਤਾ ਸਾਰੇ ਹੀ।
ਬਾਈ ਕਿੰਨੇ ਕਿੱਲੇ ਦੀ ਪਨੀਰੀ ਪੜਦੀ ਆ? 2 3 ਕਿੱਲੇ ਦਾ ਹੋ ਗਿਆ।
ਗੁੱਟੀ ਦਾ ਹਿਸਾਬ ਕਿਤਾਬ ਹੈ ਫਿਰ, ਗੁੱਟੀ ਦਾ ਹਿਸਾਬ ਕਿਤਾਬ ਹੈ ਬਾਈ।
ਸ਼ਾਫਟ ਪਾਉਣੀ ਹੈ ਕਿ ਉੱਥੇ ਪਾਉਣੀ ਹੈ?
ਪਨੀਰੀ ਹੈ ਮੋਟੀ, ਸ਼ਾਫਟ ਉੱਥੇ ਪਾ ਦੂੰਗਾ ਮੈਂ।
ਦੇਖ ਲੈ।
ਹਾਂ, ਪਾਉਣੀ ਹੈ ਤਾਂ ਉਰੇ ਵੀ ਪਾ ਦਿੰਦਾ, ਮੈਨੂੰ ਤਾਂ ਕੋਈ ਚੱਕਰ ਨਹੀਂ, 1 ਮਿੰਟ ਲੱਗਣਾ।
ਦੇਖ ਲੈ ਜੇ ਪਾਉਣੀ, ਦੇਖ ਲੈ ਵੀ ਪੱਧਰੇ ਚ ਲਾਉਣਾ ਪੈਣਾ।
ਨਾ ਨਾ, ਕੋਈ ਚੱਕਰ ਨਹੀਂ, ਪੱਧਰ ਚ ਕਾਹਤੇ ਲਾਉਣਾ, ਤੁਹਾਨੂੰ ਦੱਸ ਦਿੰਦਾ। ਲੈ ਪੈ ਜਾਣੀ, ਦੇਖੀ ਚੱਲ।
ਨਹੀਂ ਆਉਣੀ ਨਹੀਂ ਯਾਰ।
ਲੋ ਬਾਈ, ਕਹਿੰਦੇ ਪਾਣੀ ਜਦੋਂ ਖੇਤ ਗਿੱਲਾ ਹੋਵੇ ਨਾ, ਫਿਰ ਬਰਕਤ ਬਹੁਤ ਹੁੰਦੀ ਹੈ, ਮੀਂਹ ਪੈ ਜਵੇ ਜੇ। ਉਹੀ ਕੰਮ ਹੋਇਆ, ਦੇਖ ਲਓ ਕੱਲ ਜਿਹੜਾ 3-4 ਘੰਟੇ ਚ ਖੇਤ ਭਰਿਆ ਦਾ, 1 ਘੰਟਾ ਮੋਟਰ ਦਾ ਲੱਗਿਆ, ਬਸ ਥੋੜਾ ਜਿਹਾ ਏਰੀਆ ਰਹਿ ਗਿਆ, ਕਿਉਂਕਿ ਹੁਣ ਖੇਤ ਗਿੱਲਾ, ਪਾਣੀ ਪੀ ਨਹੀਂ ਰਿਹਾ। ਇਸ ਕਰਕੇ ਦੇਖੋ ਇਹ ਸਾਈਡ ਪਰ ਵੀ ਪਹੁੰਚ ਗਿਆ ਬਾਈ, ਆਏ ਨੂੰ ਵੀ ਪਾਣੀ ਘੁੰਮ ਗਿਆ, ਆਏ ਨੂੰ ਵੀ ਘੁੰਮ ਗਿਆ, ਤੇ ਇੱਥੇ ਤੇ ਇੱਥੇ ਤੱਕ ਪਹੁੰਚ ਗਿਆ। ਆ ਦੇਖੋ, ਬਾਕੀ ਬਾਈ ਮੋਟਰ ਦਾ ਪਾਣੀ ਵੀ ਬਰਕਤ ਵਾਲਾ। ਤੇ ਚਲੋ ਮੌਸਮ ਵੀ ਹੈ ਜਿਹੜਾ ਬਾਈ ਵਿਗੜਿਆ ਵਿਗੜਿਆ ਜਿਹਾ ਹੋਇਆ ਬਾਈ, ਪਤਾ ਨਹੀਂ ਮਾਲਕ ਦੇ ਰੰਗਾਂ ਦਾ ਕਦੋਂ ਮੀਂਹ ਪੈ ਜਾਵੇ। ਜੇ ਮੀਂਹ ਪੈ ਗਿਆ ਫਿਰ ਸਾਰੇ ਕੰਮ ਸੌਖੇ ਆ ਬਾਈ। ਇੱਧਰ ਅਮਨ ਵੀ ਪਹੁੰਚ ਗਿਆ ਲੈ ਕੇ ਟਰੈਕਟਰ, ਉਹ ਵੀ ਆਪਣਾ ਬਾਈ ਡੈਕ ਲਾਈ ਆ ਰਿਹਾ ਆਰਾਮ ਨਾਲ। ਤੇ ਅੱਜ ਇੱਕ ਬੰਦਾ ਸਾਡਾ ਰਹਿ ਗਿਆ ਘਰ, ਪਰਮ, ਉਹਨੂੰ ਲੈ ਕੇ ਨਹੀਂ ਆਏ ਹੈਗੇ। ਕੱਲ ਬਾਈ ਉਹਨੇ ਬਹੁਤ ਜ਼ਿਆਦਾ ਸਿਰ ਦੇ ਵਿੱਚ ਮਿੱਟੀ ਪਾਈ ਆਪਣੇ। ਚਲੋ ਇਹ ਵੀ ਪਹੁੰਚ ਗਿਆ।
ਘੰਟੇ ਤੱਕ
ਹਾਂ, ਘੰਟਾ
ਪੱਖਾ ਦਾ ਬਹੁਤ ਗੂੰਜ ਪਾਉਂਦਾ, ਪੱਖਾ ਬਹੁਤ ਗੂੰਜ ਪਾਉਂਦਾ।
ਹੈਂ, ਪੱਖੇ ਦੀ ਹਵਾ ਵੀ ਬਹੁਤ ਹੈ।
ਹਾਂ,
ਲੈ ਬਾਈ, ਹਵਾ ਵੀ ਬਹੁਤ ਹੈ ਪੱਖੇ ਦੀ।
ਗੇੜੇ ਹਾਈ ਸਪੀਡ ਆ ਪੱਖੇ ਦੇ, ਪੱਖੇ ਦੇ ਕਿਹੜੇ ਹਾਈ ਸਪੀਡ ਹੈ।
ਹੈਂ, ਗੱਡੀ ਵਾਲਾ ਪੱਖਾ ਮੰਨ ਲੱਗਦੀ ਹੈ।
ਤੇਲ ਪਵਾ ਲਿਆ ਤਾਂ ਬਾਈ 2000 ਦਾ ਇਹ 'ਚ।
ਹਾਂ, ਚਕਾਤੀ ਸੂਈ ਫਿਰ ਸਿਰੇ।
ਹਾਂ, ਸੂਈ ਦੇ ਕਿੱਥੇ ਪਹੁੰਚ ਗਈ? ਨਾ ਸਿਰੇ ਨਹੀਂ ਪਹੁੰਚੀ, ਸਿਰੇ ਥੋੜੀ ਜਿਹੀ ਨੇੜੇ ਹੀ ਆ ਬਸ।
ਚੱਲ ਕੋਈ ਨੀ, ਤੇਲ ਤਾਂ ਹੁਣ ਜਿਹੜਾ ਚੱਲਣਾ ਉਹਨੇ ਖਾਣਾ ਹੀ ਹੈ।
ਹਾਂ, ਤੇਲ ਜਨਰੇਟਰ ਬਚਾ ਲਿਆ ਵਾ ਸਵੇਰੇ ਤਾਂ ਕਰਕੇ।
ਤੇ ਬਾਈ ਪਾਣੀ, ਹਾਂ, 3 ਘੰਟੇ ਚੱਲ ਗਿਆ ਜਨਰੇਟਰ।
ਤਿੰਨ ਚੱਲ ਗਏ।
ਹਾਂ, ਤਵੀਆਂ ਦੇਖ ਲੈ ਜੇ ਖੋਲਣੀਆਂ।
ਤਵੀਆਂ ਦੇਖ ਲੈਂਦੇ ਹਲੇ, ਘੰਟਾ ਇੱਕ ਲੱਗੂਗਾ ਨਾ।
ਠੀਕ ਨੇ। ਨਹੀਂ, ਘੰਟਾ ਨਹੀਂ ਲੱਗਣਾ, ਘੰਟੇ ਤੇ ਘੱਟ ਪਾਣੀ ਤਾਂ ਭੱਜਿਆ ਜਾ ਰਿਹਾ ਹੈ।
ਹਾਂ, ਕਿੰਨਾ ਟਾਈਮ ਹੋਇਆ?
ਇਹ ਟਾਈਮ ਮੈਨੂੰ ਲੱਗਦੀ ਘੰਟਾ ਹੀ ਚੱਲਦੀ ਨੂੰ ਹੋਇਆ ਰੇ ਮੋਟਰ ਨੂੰ।
ਘੰਟੇ ਚ ਇੰਨਾ ਹੋ ਗਿਆ। ਚੱਲ ਦੇਖ ਲੈਂਦੇ ਆ।
ਤੇ ਬਾਕੀ ਬਾਈ ਦੂਈਆਂ ਫਸਲਾਂ ਵੀ ਵਿੱਚ ਵਿੱਚ ਪਾਣੀ ਮੰਗਦੀਆਂ। ਬਾਜਰਾ ਦੇਖ ਲੈ, ਲਾਗ ਪਰ ਹੋਇਆ ਵਾ ਜਿਹੜਾ ਇਹ ਸੁੱਕਮ ਸੁੱਕਾ ਜਿਹਾ ਹੋਇਆ ਵਾ।
ਹਵਾ ਜੀ ਹੈ ਤਾਂ ਹੈ, ਗਰਮੀ।
ਕੀ ਆ ਬੰਦਾ ਤਾਂ ਨਹੀਂ ਮਗਰ ਲੱਗਿਆ?
ਦੱਸਿਆ ਹੀ ਨਹੀਂ ਉਹਨੂੰ, ਮੈਂ ਕਿਹਾ ਹਾਲੇ ਤਾਂ ਲਾਈਟ ਆਉਣੀ ਹੈ,
ਹਾਂ,
ਬਿਮਾਰ ਹੋ ਜਾਊਗਾ, ਧੁੱਪ ਜ਼ਿਆਦਾ।
ਧੁੱਪ ਜ਼ਿਆਦਾ ਜੇ ਲੱਗ ਗਿਆ ਉਹਨੂੰ ਪਤਾ, ਉਹਨੇ ਉਰੀ ਨੂੰ ਆ ਜਾਣਾ ਸਿੱਧਾ।
ਹਾਂ ਚੱਲ ਉਹ ਹਾਂ, ਮੈਂ ਕਿਹਾ 4-5 ਵਜੇ ਤੈਨੂੰ ਲੈ ਜੂਗਾ ਆ ਕੇ, ਤਾਂ ਕਰਕੇ ਕੱਲ ਬਾਈ ਆਏ ਤੇ ਖਾਲੀ ਉਹ ਮੁੜ ਕੇ ਗਏ ਰਾਤ।
ਜਾ ਜਾ ਜਾ, ਗੱਡੀਆਂ ਪਰ ਆਉਂਦੇ ਨਵੇਂ ਰੋਟਾਵੇਟਰ ਲਾਈ ਦਿੰਦੇ ਆ। ਅੱਛਾ, ਸੰਗਲ ਢਿੱਲੇ ਕਰੇ ਤੇ ਇਹਦੇ
ਗੱਡੀ ਹਾਂ ਸੰਗਲ ਕੱਸ ਲੈ, ਆ ਲਿੰਕ ਆਸੇ ਪਾਸੇ ਲੱਗਦੀਆਂ, ਸਿੱਧਾ ਜਿਹਾ ਖੜਾ ਲੈ ਇੱਕ ਵਾਰ।
ਸੰਗਲ ਕਰ ਦਿੰਦਾ ਫਿਰ ਸਿੱਧਾ ਹੀ ਖੜਾਉਣਾ ਬਸ। ਆ ਦੇਖੋ, ਇੱਧਰ ਵੀ ਕਰ ਦੂੰ, ਇੱਧਰ ਵੀ ਕਰ ਦੂੰ।
ਅੱਛਾ, ਇਹ ਬਾਈ ਸਵੇਰੇ ਜਨਰੇਟਰ ਪਾਇਆ ਤਾਂ ਕਰਕੇ ਥੋੜੇ ਢਿੱਲੇ ਮਿੱਸੇ ਜੇ ਕਰੇ ਤੇ
ਤੇਰੇ ਬਿੱਟ ਕਿੱਥੇ ਗਈ?
ਇਹਨੂੰ ਕਾਂ ਦੇ ਖੜ ਤੇਰੀ ਕੌਣ ਨੇ ਬਿੱਠ ਕਰਤੀ ਸਾਡੇ ਬੰਦੇ ਪਰ।
ਹਾਂ, ਉਹਨਾਂ ਦੀ ਬਾਈ ਦੇਖ, ਉਹਨਾਂ ਦਾ ਉੱਪਰ ਬੈਠੇ ਨੇ ਕਰਨਾ ਕੰਮ,
ਕੰਮ ਕਰਦਾ ਮੈਂ ਬੜਾ।
ਉਹਨਾਂ ਦਾ ਆਪਣਾ ਕੰਮ ਕਰਨਾ।
ਇਹ ਖਿੱਚਣਾ ਪਾਉਂਗਾ।
ਉਹਨਾਂ ਨੇ ਕਿਹੜੇ ਲੈਟਰਿੰਗਾਂ ਬਣਾਈਆਂ? ਨਾ ਨਾ, ਇਹ ਕਸਣਾ ਇੱਧਰ ਨੂੰ ਵਧੀਆ ਢਿੱਲਾ।
ਹਾਂ ਲੋਟੇ ਆ ਗਏ ਹੈ।
ਆਹ ਠੀਕ ਆ, ਮੌਜ ਆਹ ਆਹ ਹਾਂ, ਜਿੱਕਣਾ ਮਰਜੀ ਕੱਸ ਲੈ, ਖੋਲ ਲੈ, ਢਿੱਲੇ ਦਾ ਕੰਮ ਸਭ ਤੋਂ ਲੋਟ ਹੈ।
ਕਿਹੜੀ ਲਿੰਕ ਦੀ ਸੈਟਿੰਗ ਕਰਨ ਵਾਸਤੇ? ਇਹ ਤਾਂ ਕੰਮ ਠੀਕ ਹੈ।
ਠੀਕ ਨੀ? ਤੇ ਬਾਕੀ ਚਲੋ ਬਾਈ, ਚੱਲਣਾ ਕੰਮ ਪ੍ਰੋਜੈਕਟ। ਪਾਣੀ ਪੱਧਰਾ ਜਾ ਰਿਹਾ ਦੇਖ।
ਪਾਣੀ ਪੱਧਰਾ ਜਾ ਰਿਹਾ ਹੈ।
ਇੱਕ ਗੱਲ ਆ ਬਾਈ, ਹੋਰ ਗੱਲਾਂ ਦੀਆਂ ਗੱਲਾਂ, ਖੇਤ ਇੱਕ ਗੱਲਾਂ ਲੇਜ਼ਰ ਕਰਕੇ ਨਾ 3 ਕੁ ਸਾਲ ਬਾਅਦ ਸਾਡੇ ਖੇਤ ਲੇਜ਼ਰ ਹੁੰਦੇ ਆ, ਕਿਉਂਕਿ ਤਵੀਆਂ ਗੇਲ ਆਪਾਂ ਨੇ 2 ਗੇਲਾਂ ਹੀ ਵਾਹਿਆ। ਇਹ ਦੌਰ ਕਰਿਆ ਸੀ ਕਣਕ ਬੀਜਣ ਤੇ, ਧਾਨ ਬੀਜਣ ਤੇ ਪਹਿਲਾਂ, ਕਣਕ ਬੀਜਣ ਤੇ ਪਹਿਲਾਂ, ਤੇ ਕਣਕ ਵੱਢ ਕੇ ਦੁਬਾਰਾ ਧਾਨਾਂ ਤੇ ਪਹਿਲਾਂ ਕਰਿਆ। ਤਵੀਆਂ ਨਹੀਂ ਇੰਨਾ ਖੇਤ ਨੂੰ ਉਲਟ ਪਲਟ ਕਰਦੀ। ਬਾਕੀ ਬਾਈ ਸੁਹਾਗੇ ਪਰ ਡਿਪੈਂਡਡ ਹੁੰਦਾ ਸਾਡੇ ਫਾਦਰ ਸਾਹਿਬ
ਬਾਕੀ ਇਹ ਬਾਈ ਜ਼ਿਆਦਾ ਖਿੱਚ ਕੇ ਮਾਰੇ ਫਿਰ ਹੋ ਵੀ ਜਾਂਦਾ ਹੈ, ਪਿਆਰ ਕੇ ਚੱਲੂਗੇ ਫਿਰ ਬਚਾਓ ਵੀ ਰਹਿੰਦਾ।
ਕਹਿੰਦੇ ਵਾਹੀ ਪਿਆਰ ਨਾਲੇ ਹੋਈ ਵੀ ਹੈ। ਤੇ ਬਾਕੀ ਬਾਈ ਹੁਣ ਲਿਫਾਫੇ ਨੇ ਬਚਾ ਲੈਣੇ, ਆਹ ਲਿਫਾਫੇ ਦਾ ਫਾਇਦਾ ਦੇਖ ਲੈ ਹੁਣ।
ਹੁਣ ਆਪਾਂ ਨੇ ਦੇਖਿਆ ਹੁੰਦਾ ਪਾਣੀ ਸਾਈਡ ਪਰ, ਟਰੈਕਟਰ ਲਾ ਮਾੜਾ ਸਾਈਡ ਬੰਨ, ਸਾਈਡ ਦੱਬ ਦੇ।
ਚੱਲ ਆ ਜਾ, ਦੇਖ ਲੈਂਦੇ ਕੀ ਹੈ। ਟਰੈਕਟਰ ਆਹ ਪਹੀ ਚ ਸਾਨੂੰ
ਤਾਰਾਂ ਹੀ ਆ ਵੀ ਚੱਕਦੀਆਂ ਝੂਠ ਆ,
ਚੱਲ ਵਧੀਆ ਗੱਲ ਆ।
ਬੁਰੀਆਂ ਲੱਗਦੀਆਂ ਦੀਆਂ ਤਾਰਾਂ ਹੀ ਆ ਬਾਈ ਜਿਹੜੀਆਂ ਹੈਗੇ ਤੇ ਬੈਰਿੰਗ ਐਨ ਵਿੱਚ ਕਰਕੇ ਉੱਪਰ ਟਾਈ ਰਾਡ ਜੀ ਲਾਤੀ ਜਿਹੜੀ ਹੁੰਦੀ ਹੈ, ਉਹ ਵੀ ਜ਼ਰੂਰੀ ਤਾਂ। ਆਹ ਸਾਈਡ ਤੇ ਵੀ ਬਾਈ ਆਹ ਤੱਗੀ ਜੀ ਰਹਿ ਗਈ ਕਬਰਨੇ ਨੂੰ, ਮੇਰਾ ਕੰਮ ਹੀ ਨਿਬੜੇ ਚੱਲਿਆ। ਬਾਕੀ ਦੋ
ਬੋਤਲਾਂ ਇੱਥੇ ਆ ਕੇ ਖੋਲ ਦਿੰਦੇ ਆ, ਨਿਕਲ ਉੱਧਰ ਨੂੰ ਜਾਣਾ।
ਉਹੀ ਤਾਂ ਕੰਮ ਖਰਾਬ ਹੈ। ਬਾਕੀ ਉਰੇ ਦੋ ਕੁ ਜਗ੍ਹਾ ਖੱਡਾ ਦੀਆਂ, ਵੈਸੇ ਉੱਪਰ ਤੁਰ ਲਏ ਤੇ ਅਸੀਂ ਬਸ ਗੰਨੇ ਦੇ ਲਾਗ ਲਾਗ ਥੋੜਾ ਜਿਹਾ ਔਖਾ ਦਿਖਦਾ, ਗਾਹਾਂ ਦਾ ਬਈ ਪੱਧਰਾ ਹੀ ਚਾਰੇ ਪਾਸੇ ਨੂੰ, ਬਸ ਲਾਗ ਲਾਗ ਤੈਨੂੰ ਉਦਾਂ ਹੀ ਦਿਖ ਜਾਣੀ ਆ।
ਪਾਣੀ ਨੀ ਬਾਈ ਲੀਕ ਕਿਧਰੇ ਅੱਜ ਹੈਗਾ, ਬੰਦ ਆ ਸਾਰਾ ਹੀ ਸੁੱਕਾ ਟੋਟਲੀ।
ਹਾਂ ਜਿਹੜੀ ਉਹ ਉੱਥੇ ਆਪਾਂ ਨੇ ਗੱਡ
ਆ ਮੈਂ ਉੱਧਰ ਨੂੰ ਚੱਲਿਆ ਤਾ ਖੇਤ 'ਚ, ਜੱਟ ਕਹਿੰਦਾ
ਉਹ ਉੱਥੇ ਵੀ ਦੇਖਿਆ ਕਿ ਜਿਹੜੀ ਗਾਂ ਖੱਡ ਤੀ ਕੀ ਡੀਲਾ ਦੇਖ ਗਿਆ ਤਾਂ
ਧਾਨ ਤਾਂ ਧਾਨ ਮਹਾਂ ਕਿਤੇ ਡੀਲਾ।
ਹੈਗੇ ਖੱਡ। ਹਾਂ, ਲਫਾਫੇ ਦੀ ਆਹ ਮੌਜ ਹੈ ਬਾਈ। ਇੱਕ ਵਾਰ ਜਿਹੜੀ ਮਾੜੀ ਮੋਟੀ ਖੱਡ ਹੁੰਦੀ ਹੈ, ਬੰਦ ਕਰ ਦੋ, ਮੁੜ ਕੇ ਲੀਕ ਹੀ ਨਹੀਂ ਹੋਣਾ ਇਹਨੇ।
ਕੋਈ ਖੱਡ ਨਹੀਂ।
ਨਾ ਇਹਨੇ ਬਾਈ ਵੱਟ ਪਰ ਦੁਬਾਰਾ ਕੱਖ ਹੋਣ ਦੇਣਾ, ਜਿਹੜਾ ਵਿੱਚ ਹੋਈ ਜਾਂਦਾ, ਵਿੱਚੇ ਗਲੀ ਜਾਂਦਾ। ਮੌਜਾਂ ਬਹੁਤ ਹੈ ਇਹਦੀਆਂ, ਨਹੀਂ ਪੰਪ ਸਪਰੇਅ ਦਾ ਲਾਉਣਾ ਪੈਣਾ।
ਚੱਲ 20 ਦਿਨ ਨਿਕਲ ਜਾਂਦੇ ਜਿਹੜੇ, ਉਹੀ ਬਹੁਤ ਆ, 20-25 ਦਿਨ ਪਹਿਲੇ।
ਉਹੀ ਦਿਨਾਂ 'ਚ ਉਹੀ ਦਿਨਾਂ 'ਚ ਪਾਣੀ ਦੀ ਲੋੜ ਹੁੰਦੀ ਹੈ।
ਮੀਂਹ ਪੈ ਗਿਆ, ਪਾਣੀ ਚੱਲਣਾ ਉਰੇ।
ਬਾਕੀ ਸਾਡਾ ਹੁਣ ਥੋੜੇ ਟਾਈਮ ਦਾ ਹੀ ਕੰਮ ਹੈ, ਬਾਅਦ ਫਿਰ ਚੱਲਦੇ ਆ।
ਆ ਦੇਖ ਕੋਇਲ ਕਿੱਕਣਾ ਬੋਲਦੀ।
ਵੈਸੇ ਜਿਹੜੀ ਫਸਲ ਨੂੰ ਪਾਣੀ ਨਹੀਂ ਮਿਲਦਾ, ਗੰਨਾ ਦੇਖ ਲੈ ਉੱਪਰ ਤੇ, ਪਾਣੀ ਦੀ ਬਹੁਤ ਲੋੜ ਹੈ।
ਐਂ ਕਰਦੇ ਖੇਤ ਨੂੰ ਇਹਦੇ ਨਾਲ ਬੋਲੀ ਜਾਂਦਾ ਘੂ, ਐ ਇਹਨੇ ਵੀ ਬੋਲੀ ਜਾਣਾ। ਟੱਕਰ ਆਕਰ ਖੜਾ ਦੇ। ਚਲੋ ਬਾਈ, ਚੱਲਦਾ ਕੰਮ ਮਹਾਰਾਜ ਦੀ ਕਿਰਪਾ ਦੇ ਨਾਲ। ਆ ਦੇਖ ਜਿੱਥੇ ਕਰਿਆ ਤਾਂ ਪੈਪ ਵਾਲੀ ਜਗ੍ਹਾ।
ਪਾਈਪ ਲਾਈਨ ਬਾਈ, ਉਰੇ ਦੇਖ ਕੇ ਟਰੈਕਟਰ ਕੱਢਣਾ ਪੈਣਾ। ਉਰੇ ਤੋਂ ਖੱਡਾ ਪੱਟਿਆ ਹੋਇਆ ਦਬ ਗਿਆ ਇਹ ਤੇ ਪਾਣੀ ਲੱਗਿਆ ਨਹੀਂ ਹੈਗਾ। ਬਾਕੀ ਲਾਈਨ ਨੂੰ ਪਾਣੀ ਲਾਤਾ ਤਾ।
ਮੈਂ ਕਹਿੰਦਾ ਉੱਥੇ ਤੇ ਚਾਰ ਪੰਜ ਗੱਡੀਆਂ ਖਿੱਚ ਦੇਣਾ ਯਾਰ ਵਿਹਲਾ ਵਿਹਲਾ।
ਕਿਆ ਡੂੰਘਾ ਹੋ ਗਿਆ, ਦੇਖ ਲੈ। ਤੇ ਕਰਨ ਸਕੂਟਰੀ ਲਈ ਜਾਂਦਾ। ਡਰਾਈਵਰ ਬਣ ਗਿਆ, ਡਰਾਈਵਰ ਬਣ ਗਿਆ। ਚੱਲ ਖਿੱਚ ਦੇ ਗੱਡੀ। ਡਰਾਈਵਰ ਬਣ ਗਿਆ ਕਹਿੰਦਾ ਬਈ। ਤਾਂ ਬਹੁਤ ਡੂੰਘਾ ਹੋ ਗਿਆ। ਹਾਂ, ਹੋ ਗਿਆ, ਹੋ ਗਿਆ।
ਹੈਂ? ਹੋ ਗਿਆ, ਉਰੀ ਰੱਖਤੀ ਕਹੀ ਲੈ।
ਨਿਸ਼ਾਨੀ।
ਨਿਸ਼ਾਨੀ ਵਿੱਚ ਡੁੱਬਣ ਵਾਲਾ ਕੰਮ ਹੈ ਇਹਦੇ।
ਹਾਂ, ਇਹ ਤਾਂ ਹੈ ਵੀ।
ਇੰਨਾ ਡੂੰਘਾ ਟੋਆ ਇਹ।
ਟੋਆ ਬਹੁਤ ਡੂੰਘਾ ਇਹ, ਵਿੱਚ ਰੱਖਤਾ ਹੁਣ ਨਿਸ਼ਾਨੀ ਹੋ।
ਰੱਖਤੀ ਨਿਸ਼ਾਨੀ ਨੂੰ।
ਠੀਕ ਹੈ।
ਪਤਾ ਲੱਗਦਾ ਰਹੂਗਾ ਕਿਤੇ ਟਰੈਕਟਰ ਲੈ ਕੇ ਹੋ ਜੂਵੇ।
ਟਾਇਰ ਮੂਹਰਲੇ ਵਿੱਚ। ਪਿਛਲਾ ਟਾਇਰ ਨਾ ਗਿਰੇ, ਮੂਹਰਲਾ ਦਾ ਕੋਈ ਚੱਕਰ ਨਹੀਂ।
ਮੂਹਰਲੇ ਦਾ ਵੀ ਹੈਗਾ ਹੀ ਹੈ।